ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੇ ਵੱਲੋਂ 31 ਮਈ ਨੂੰ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਗਈ ਸੀ। ਇੰਟਰਵਿਊ ਸੁਣ ਕੇ ਯੂਕੇ ਤੋਂ ਪੰਜ ਪਿਆਰਿਆਂ ਦੇ ਮੁਖੀ ਭਾਈ ਬਲਦੇਵ ਸਿੰਘ ਜੀ ਵਿਸ਼ੇਸ਼ ਤੌਰ ਤੇ ਧਰਮੀ ਫੌਜੀਆਂ ਦਾ ਦਰਦ ਸੁਣਨ ਵਾਸਤੇ ਪਹੁੰਚੇ ਅਤੇ ਸਿੱਖ ਧਰਮੀ ਫੌਜੀਆਂ ਦੇ ਨਾਲ ਇੱਕ ਮੀਟਿੰਗ ਵੀ ਕੀਤੀ। ਮੀਟਿੰਗ ਦੌਰਾਨ ਸਰਪ੍ਰਸਤ ਬਾਬਾ ਕਰਨੈਲ ਸਿੰਘ ਯੂਕੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ, ਜਦ ਕਿ ਵੱਡੀ ਗਿਣਤੀ ਵਿੱਚ ਧਰਮੀ ਫੌਜੀਆਂ ਨੇ ਵੀ ਸ਼ਮੂਲੀਅਤ ਕੀਤੀ। ਮੀਟਿੰਗ ਦੌਰਾਨ ਬੁਲਾਰੇ ਨੇ ਦੱਸਿਆ ਕਿ ਧਰਮ ਅਤੇ ਕੌਮ ਦੀ ਖਾਤਰ ਬੈਰਕਾਂ ਛੱਡ ਕੇ ਸ੍ਰੀ ਅੰਮ੍ਰਿਤਸਰ ਵੱਲ ਜੂਨ 1984 ਨੂੰ ਕੂਚ ਕਰਨ ਵਾਲੇ ਧਰਮੀ ਫੌਜੀਆਂ ਨੇ 41 ਸਾਲ ਬੀਤ ਜਾਣ ਤੋਂ ਬਾਅਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਰਬਾਨੀਆਂ ਦਾ ਕੋਈ ਖਿਆਲ ਨਹੀਂ ਹੈ ਅਤੇ ਨਾ ਹੀ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਧਰਮੀ ਫੌਜੀਆਂ ਦੇ ਵੱਲੋਂ ਆਪਣੇ ਪੱਧਰ ਤੇ ਅਬੋਹਰ ਮਲੋਟ ਰੋਡ ਬਾਈਪਾਸ ਤੇ ਧਰਮੀ ਫੌਜੀਆਂ ਯਾਦਗਾਰ ਉਸਾਰਨ ਸੰਬੰਧੀ 1 ਕਨਾਲ ਜ਼ਮੀਨ ਤੇ ਖਰੀਦਣ ਲਈ ਪਿਛਲੇ 60 ਸਾਲਾਂ ਤੋਂ ਯਤਨ ਕਰ ਰਹੇ ਹਾਂ, ਜੋ ਕੁਝ ਆਰਥਿਕ ਤੰਗੀਆਂ ਕਾਰਨ ਅਧੂਰੀ ਹੈ। ਯੂਕੇ ਤੋਂ ਪੰਜ ਪਿਆਰਿਆਂ ਦੇ ਮੁਖੀ ਭਾਈ ਬਲਦੇਵ ਸਿੰਘ ਨੇ ਇੱਕ ਇੱਕ ਧਰਮੀ ਫੌਜੀ ਦੀ ਦਾਸਤਾਨ ਸੁਣੀ ਅਤੇ ਵਿਸ਼ਵ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਧਰਮੀ ਫੌਜੀਆਂ ਦੀ ਜੂਨ 1984 ਦੌਰਾਨ ਕੀਤੀਆਂ ਕੁਰਬਾਨੀਆਂ ਨੂੰ ਅਗਲੀਆਂ ਪੀੜ੍ਹੀਆਂ ਤੱਕ ਕਾਇਮ ਰੱਖਣ ਦੇ ਸੰਬੰਧੀ ਭਰੋਸਾ ਦਿੱਤਾ ਅਤੇ ਧਰਮੀ ਫੌਜੀਆਂ ਯਾਦਗਾਰ ਉਸਾਰਨ ਦੇ ਲਈ ਮਾਇਆ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਜਲਦੀ ਯਾਦਗਾਰ ਦਾ ਨਕਸ਼ਾ ਤਿਆਰ ਕਰਕੇ ਭੇਜਿਆ ਜਾਵੇਗਾ। ਇਸ ਮੌਕੇ ਤੇ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਅਤੇ ਸਿੱਖ ਧਰਮੀ ਫੌਜੀਆਂ ਨੇ ਯੂਕੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜ ਪਿਆਰਿਆਂ ਦੇ ਮੁਖੀ ਭਾਈ ਬਲਦੇਵ ਸਿੰਘ ਜੀ ਦਾ ਪਹੁੰਚਣ ਤੇ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਬਾਹਰੋਂ USA ਤੋਂ ਭਾਈ ਬਲਦੇਵ ਸਿੰਘ ਜੀ, ਉਹ ਪੰਜ ਪਿਆਰਿਆਂ ਦੇ ਮੁਖੀ ਨੇ, ਉਹ ਆਏ ਹੀ, ਉਹਨਾਂ ਸਾਨੂੰ ਹੌਸਲਾ ਦਿੱਤਾ ਔਰ ਉਸ ਸਬੰਧ ਦੇ ਵਿੱਚ ਅੱਜ ਸਾਰੇ ਜਿਹੜੇ ਮੇਰੇ ਗ੍ਰਹਿ ਵਿਖੇ ਜਿਹੜੇ ਆ ਧਰਮੀ ਫੌਜੀ ਇਕੱਤਰ ਹੋ ਕੇ ਅਸੀਂ ਉਹਦੀ ਜਿਹੜੀ ਮੀਟਿੰਗ ਕੀਤੀ ਆ। ਮੈਂ ਸਭ ਤੋਂ ਪਹਿਲਾਂ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਜੂਨ 1984 ਦੇ ਵਿੱਚ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਤੇ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਬੈਰਕਾਂ ਛੱਡ ਕੇ ਸ੍ਰੀ ਅੰਮ੍ਰਿਤਸਰ ਵੱਲ ਨੂੰ ਕੂਚ ਕਰ ਦਿੱਤਾ। ਇਸ ਕਰਕੇ ਇਸ ਨੂੰ ਸਾਂਭਣਾ ਜਿਹੜਾ ਸਾਡੀ ਸਿੱਖ ਕੌਮ ਦੇ ਵਾਰਸਾਂ ਦਾ ਫਰਜ਼ ਸੀ ਤੇ ਦਾਸ ਨੂੰ ਜ਼ਿੰਮੇਵਾਰੀ ਦੇ ਨਾਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਅਨੇਕਾਂ ਵਾਰੀ ਜਿਹੜਾ ਵਾ ਮੰਗ ਪੱਤਰ ਦਿੱਤਾ ਕਿ ਧਰਮੀ ਫੌਜੀ ਕੋਈ ਯਾਦਗਾਰ ਜਿਹੜੀ ਢੁਕਵੀਂ ਬਣਾਈ ਜਾਵੇ, ਪਰ ਉਹਨਾਂ ਨੇ ਕੋਈ ਤਵੱਜੋ ਨਹੀਂ ਦਿੱਤੀ। ਉਸ ਤੋਂ ਬਾਅਦ ਅਸੀਂ ਇੱਕ ਨਾਰਮਲ ਜਿਹੀ ਉੱਥੇ ਜਗ੍ਹਾ ਜਿਹੜੀ ਆਰੰਭ ਕੀਤੀ ਆ, ਜਿੰਨੀ ਸਾਡੇ ਸਮਰੱਥਾ ਸੀ। ਲੇਕਿਨ ਹੁਣ ਯੂਕੇ ਤੋਂ ਭਾਈ ਬਲਦੇਵ ਸਿੰਘ ਜੀ ਪੰਜ ਪਿਆਰੇ ਦੇ ਮੁਖੀ ਜਿਹੜੇ ਆਏ ਨੇ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ, ਉਹਨਾਂ ਸਾਡੀ ਹੱਡ ਬੀਤੀ ਸੁਣੀ, ਉਹਨਾਂ ਇਕੱਲੇ ਇਕੱਲੇ ਦੇ ਵਿਚਾਰ ਸੁਣੇ ਔਰ ਸਾਡਾ ਦੁੱਖ ਵੇਖ ਕੇ ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਆ ਅਪੀਲ ਕੀਤੀ ਆ। ਉਸੇ ਤਰ੍ਹਾਂ ਅਸੀਂ ਵੀ ਜਿਹੜਾ ਵਾ ਉਹਨਾਂ ਦੇ ਪਾਏ ਹੋਏ ਪੂਰਨੇ ਦੇ ਉੱਤੇ ਸਿੱਖ ਸੰਗਤ ਨੂੰ ਜਿਹੜੇ ਅਪੀਲ ਕਰਦੇ ਆ।
ਕਿ ਜਿਨ੍ਹਾਂ ਨੇ ਧਰਮ ਤੇ ਕੌਮ ਦੀ ਖਾਤਰ ਕੁਰਬਾਨੀ ਕੀਤੀ ਸੀ, ਉਹਨਾਂ ਨੂੰ ਸਾਂਭਣ ਦਾ ਜਿਹੜਾ ਫਰਜ਼ ਸੀ, ਸਿੱਖ ਧਰਮ ਤੇ ਕੌਮ ਦੇ ਵਾਰਸਾਂ ਦਾ ਫਰਜ਼ ਸੀ, ਲੇਕਿਨ ਉਹਨਾਂ ਨੇ ਅਣਡਿੱਠਾ ਕਰ ਛੱਡਿਆ, ਜਿਹਦੇ ਕਰਕੇ ਸਾਡੇ 41 ਸਾਲ ਜਿਹੜੇ ਬਤੀਤ ਹੋ ਗਏ ਨੇ। ਔਰ ਅੱਜ ਜਿਹੜੀ ਉੱਥੇ ਜਿਹੜੀ ਆ ਸਾਡੀ ਆਹੀ ਅਖੀਰੀ ਸਟੇਜ ਦੇ ਵਿੱਚ ਚੱਲਣ ਡਏ ਆ। ਮੇਰੀ 73 ਸਾਲ ਉਮਰ ਵਾ, ਬਾਕੀ ਮੇਰੇ ਵੀਰ ਜਿਹੜੇ ਸਾਰੇ ਤੁਹਾਨੂੰ ਵਿੱਚ ਵਾਈਟ ਤੇ ਦਿਖਣ ਡਏ ਨੇ, ਸਾਰੇ ਅਖੀਰਲੀ ਸਟੇਜ ਦੇ ਉੱਤੇ ਆ। ਔਰ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਲਾਸਟ ਸਮੇਂ ਦੇ ਵਿੱਚ ਜਿਹੜੀ ਆ ਉੱਥੇ ਅਬੋਹਰ ਬਾਈਪਾਸ ਦੇ ਉੱਤੇ ਜਿਹੜੀ ਸ਼ਹੀਦ, ਜਿੱਥੇ ਨੌ ਸਿੱਖ ਤੇ 13 ਸਿੰਘ ਸ਼ਹੀਦ ਹੋਏ ਨੇ, 25 ਜ਼ਖਮੀ ਹੋਏ ਨੇ, ਉੱਥੇ ਕੋਈ ਚੰਗੀ ਜਿਹੜੀ ਆ ਗੁਰਦੁਆਰਾ ਉਸਾਰ ਕੇ, ਉੱਥੇ ਇਮਾਰਤ ਉਸਾਰ ਕੇ ਉੱਥੇ ਯਾਦਗਾਰ ਬਣਾਈ ਜਾਵੇ। ਔਰ ਉਹ ਸਮਰੱਥਾ ਸਾਡੇ 'ਚ ਨਹੀਂ ਆ ਔਰ ਨਾ ਹੀ ਆਪਣੇ ਕਿਸੇ ਸਿੱਖ ਸੰਸਥਾ ਦੇ ਨਾਲ ਕਰ ਸਕਦੇ ਆ। ਔਰ ਦੇਸ਼ ਵਿਦੇਸ਼ ਦੀ ਸੰਗਤ ਜਿਹੜੀ ਆ, ਉਹਨਾਂ ਦੇ ਅੱਗੇ ਅਪੀਲ ਆ, ਭਾਈ ਬਲਦੇਵ ਸਿੰਘ ਦੇ ਵਿਚਾਰਾਂ ਨਾਲ ਅਸੀਂ ਸਹਿਮਤ ਆ। ਔਰ ਭਾਈ ਬਲਦੇਵ ਸਿੰਘ ਨੂੰ ਜਿੱਥੇ ਅਪੀਲ ਕਰਦੇ ਆ, ਉੱਥੇ ਹੀ ਹਰ ਬਾਹਰ ਦੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀ ਉਸ ਜਗ੍ਹਾ ਨੂੰ ਆਰੰਭ ਕੀਤਾ, ਉਹਨੂੰ ਨੇਪਰੇ ਚਾੜ੍ਹਨ ਵਾਸਤੇ, ਉਹਨੂੰ ਚੰਗੀ ਤਰ੍ਹਾਂ ਦਿੱਖ ਦੇਣ ਵਾਸਤੇ, ਉਹਨੂੰ ਇੱਕ ਯਾਦਗਾਰ ਤੌਰ ਤੇ ਬਣਾਉਣ ਵਾਸਤੇ ਸਾਰੇ ਜਿਹੜਾ ਹੰਭਲਾ ਮਾਰਨ ਔਰ ਜਿਹੜੀ ਸਾਡੇ ਆਉਂਦੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਧਰਮੀ ਫੌਜੀ ਦੀ ਕੁਰਬਾਨੀ ਨੂੰ ਵੇਖ ਕੇ ਪ੍ਰਭਾਵਿਤ ਹੋਣ ਔਰ ਇਸ ਜਗ੍ਹਾ ਦੇ ਉੱਤੋਂ ਕੋਈ ਸਿੱਖਿਆ ਲੈ ਕੇ ਅੱਗੇ ਜਿਹੜੀ ਆ ਕੁਰਬਾਨੀ ਦੇਣ ਵਾਸਤੇ ਜਿਹੜੇ ਉਹ ਤਿਆਰ ਰਹਿਣ। ਇਹਨਾਂ ਸ਼ਬਦਾਂ ਨਾਲ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਦੱਸ ਦਿਓ, ਧਰਮੀ ਫੌਜੀਆਂ ਦੀਆਂ ਕੁਰਬਾਨੀਆਂ ਨੂੰ ਤਾਂ ਵੈਸੇ ਬਹੁਤ ਚੰਗੀ ਤਰ੍ਹਾਂ ਸਾਰੀ ਸਿੱਖ ਸੰਗਤ, ਜਿਹੜੀ ਸਿੱਖ ਸੰਗਤ ਆ, ਜਾਣਦੀ ਹੈ, ਤੇ ਇਹਨਾਂ ਦੀਆਂ ਇੰਨੀਆਂ ਕੁਰਬਾਨੀਆਂ ਵਾ ਤੇ ਅੱਜ ਤੱਕ ਵੀ ਸ਼੍ਰੋਮਣੀ ਕਮੇਟੀ ਕੋਈ ਇਹਨਾਂ ਦੀ ਬਾਂਹ ਨਹੀਂ ਫੜ ਰਹੀ, ਤੇ ਇਹਦੇ ਸੰਬੰਧ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਕਰਨੈਲ ਸਿੰਘ, 1984 ਬਲੂ ਸਟਾਰ ਦੇ ਦੌਰਾਨ ਜਦੋਂ ਪਤਾ ਲੱਗਾ ਸੀ ਸਾਡੀ 9 ਸਿੱਖ ਰੈਜੀਮੈਂਟ ਨੂੰ, ਜਵਾਨਾਂ ਨੂੰ, ਕਿ ਭਾਰਤੀ ਫੌਜ ਨੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ ਹੈ, ਇਸ ਤਰੀਕੇ ਨਾਲ ਟੈਂਕਾਂ ਦੇ ਨਾਲ ਹਮਲਾ ਕੀਤਾ ਹੈ, ਸਭ ਤੋਂ ਪਹਿਲੀ ਪਲਟਨ ਦਾਸ ਦੀ ਸੀ। ਦਾਸ ਉਸ ਪਲਟਨ ਦੇ ਵਿੱਚ ਰਿਲੀਜੀਅਸ ਟੀਚਰ ਨਾਇਬ ਸੂਬੇਦਾਰ ਆਰਟੀ ਦੇ ਤੌਰ ਤੇ ਸੇਵਾ ਕਰ ਰਿਹਾ ਸੀ। ਦਾਸ ਨੂੰ 30 ਮਹੀਨੇ ਅੰਡਰ ਕਸਟਡੀ ਤੋਂ ਬਾਅਦ dismiss from service without any benefit. ਸੋ 30 ਮਹੀਨੇ ਤੋਂ ਬਾਅਦ ਦਾਸ ਨੇ ਰਾਗੀ ਜਥਾ ਬਣਾ ਕੇ ਚੰਡੀਗੜ੍ਹ ਮੋਹਾਲੀ ਵਿਖੇ ਇਸ ਤਰੀਕੇ ਨਾਲ ਕੀਰਤਨ ਦੀ ਸੇਵਾ ਕੀਤੀ। 1996 ਵਿੱਚ ਦਾਸ ਨੂੰ ਕਿਸੇ ਗੁਰੂ ਕੇ ਪਿਆਰੇ ਨੇ ਇੰਗਲੈਂਡ ਵਿੱਚ ਮੰਗਵਾ ਲਿਆ ਸੀ। ਸੋ ਦਾਸ ਨੇ 1996 ਤੋਂ ਲੈ ਕੇ 2008 ਤੱਕ ਲਗਭਗ ਗੁਰਦੁਆਰਾ ਵਾਲਸਾਲ ਪਲੈਕ ਵਿਖੇ ਬਤੌਰ ਗ੍ਰੰਥੀ ਦੀ ਸੇਵਾ ਤੇ ਹੁਣ ਤੱਕ ਦਾਸ ਯੂਕੇ ਵਿੱਚ ਰਹਿ ਰਿਹਾ ਹੈ ਪਰਿਵਾਰ ਸਮੇਤ। ਸੋ ਇਸ ਤਰੀਕੇ ਦੇ ਨਾਲ ਅੱਜ ਇਕੱਠ ਧਰਮੀ ਫੌਜੀਆਂ ਦਾ ਹੋਇਆ ਹੈ। ਇਸ ਸੰਬੰਧ ਵਿੱਚ ਕਿ 1984 ਦੇ ਵਿੱਚ ਜਿਹੜੀ ਸਾਰੀ ਦੀ ਸਾਰੀ ਪਲਟਨ ਆਪਣੀ ਜਿਹਨੇ ਬੈਰਕਾਂ ਛੱਡੀਆਂ ਸਨ, ਉਸ ਪਲਟਨ ਦੇ ਵਿੱਚ ਇੱਕ ਗੱਡੀ ਜੋ ਪਿੱਛੇ ਰਹਿ ਗਈ ਸੀ ਕਾਨਵਾਈ ਤੋਂ, ਉਹਦੇ ਨਾਲ ਧੱਕਾ ਹੋਇਆ ਸੀ ਜਵਾਨਾਂ ਦੇ ਨਾਲ, ਹੱਥ ਖੜ੍ਹੇ ਕਰਵਾ ਕੇ ਇਸ ਤਰੀਕੇ ਦੇ ਨਾਲ ਇੱਕ ਪੱਖੀ ਭਾਰਤੀ ਫੌਜ ਨੇ ਉੱਥੇ ਅਬੋਹਰ ਬਾਈਪਾਸ ਤੇ 13 ਨੌਜਵਾਨਾਂ ਸਾਡੇ 9 ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਸ਼ਹੀਦ ਕੀਤਾ ਸੀ। 25-26 ਦੇ ਲਗਭਗ ਫੱਟੜ ਹੋਏ ਸਨ। ਸੋ 2017 ਤੋਂ ਉਸ ਜਗ੍ਹਾ ਦੀ ਸ਼ਨਾਖਤ ਕਰਕੇ ਤੇ ਇੱਕ ਕਨਾਲ ਜਗ੍ਹਾ ਲੈ ਕੇ ਫੌਜੀ ਵੀਰਾਂ ਨੇ, ਪਰਿਵਾਰਾਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਨੂੰ ਸਮਰਪਿਤ ਉਹ ਸ਼ਹੀਦੀ ਸਥਾਨ ਬਣਾਇਆ। ਹਰ ਸਾਲ 10 ਜੂਨ ਦਾ ਆਪਾਂ ਉੱਥੇ ਸਮਾਗਮ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਇਹ ਕਰੀਦਾ ਹੈ, ਸੋ ਯਾਦ ਮਨਾਈ ਦੀ ਹੈ। ਸੋ ਅੱਜ ਤੱਕ ਜਿਤਨੀ ਕੁ ਸਾਡੇ ਕੋਲ ਸਮਰੱਥਾ ਸੀ ਪਰਿਵਾਰਾਂ ਦੀ, ਸਾਡੀ ਇਹ ਦਿਲੀ ਇੱਛਾ ਹੈ ਕਿ ਕਈ ਚਲੇ ਗਏ ਨੇ ਤੇ ਕਈ ਜਾਣ ਨੂੰ ਤਿਆਰ ਨੇ ਹੁਣ, ਕਿਉਂਕਿ 70-72 ਦੇ ਸਾਰੇ ਇੰਨੀਆਂ ਉਮਰਾਂ ਹੋ ਗਈਆਂ ਨੇ। ਸੋ ਸਾਡੀ ਦਿਲੀ ਇੱਛਾ ਹੈ, ਸ਼੍ਰੋਮਣੀ ਕਮੇਟੀ ਤੱਕ ਵੀ ਪਹੁੰਚ ਕੀਤੀ ਹੈ, ਪਰ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਫੜੀ। ਸੋ ਹੁਣ ਯੂਕੇ ਦੀਆਂ ਸੰਗਤਾਂ ਨੂੰ ਤੇ ਹੋਰ ਯੂਰਪ ਦੀਆਂ ਸੰਗਤਾਂ ਨੂੰ, ਬਾਹਰ ਬੈਠੀਆਂ ਸੰਗਤਾਂ ਨੂੰ ਇਹ ਪੁਰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਧਰਮੀ ਫੌਜੀ ਵੀਰਾਂ ਵੱਲੋਂ ਕਿ ਹੁਣ ਜੋ ਆਪਾਂ ਉਹ ਅਸਥਾਨ ਸ਼ੁਰੂ ਕੀਤਾ ਹੈ, ਉਸ ਅਸਥਾਨ ਦੀ ਜਗ੍ਹਾ ਦੀ ਸ਼ਨਾਖਤ ਕਰਕੇ ਲਾਗੇ ਹੋਰ ਇੱਕ ਜ਼ਮੀਨ 2, 8, 9 ਕਨਾਲਾਂ ਹੈ, ਉਹ ਲੈ ਕੇ ਫਿਰ ਇੱਕ ਆਲੀਸ਼ਾਨ ਯਾਦਾਸ਼ਤ ਸ਼ਹੀਦਾਂ ਨੂੰ ਸਮਰਪਿਤ ਅਸੀਂ ਬਣਾਉਣ ਦੀ ਸਾਡੀ ਦਿਲੀ ਇੱਛਾ ਹੈ। ਸੋ ਬਾਹਰ ਬੈਠੀਆਂ ਸੰਗਤਾਂ ਨੂੰ ਪੁਰਜ਼ੋਰ ਦਾਸ ਵੱਲੋਂ ਇਹ ਅਪੀਲ ਹੈ ਕਿ ਭਾਈ, ਜਿੱਥੇ ਅੱਜ ਤੱਕ ਸ਼ਹੀਦਾਂ ਦੇ ਨਾਂ ਤੇ ਬਹੁਤ ਸੰਗਤਾਂ ਨੇ ਸੇਵਾ ਕੀਤੀ ਹੈ ਔਰ ਹੁਣ ਵੀ ਕਰ ਰਹੀਆਂ ਨੇ, ਪਰ ਹੁਣ ਵੀ ਇਸ ਦਾਸ ਦੀ ਇਸ ਪ੍ਰਤੀ ਬੇਨਤੀ ਹੈ ਕਿ ਇਸ ਅਸਥਾਨ ਨੂੰ ਆਪਾਂ ਰਹਿੰਦੀ ਦੁਨੀਆ ਤੱਕ ਇੱਕ ਚੰਗੀ ਯਾਦਾਸ਼ਤ ਮਨਾ ਕੇ ਇੱਕ ਇਤਿਹਾਸ ਨੂੰ ਜਿਉਂਦਾ ਰੱਖਣ ਵਾਸਤੇ ਰਹਿੰਦੀ ਦੁਨੀਆ ਤੱਕ ਇਹ ਯਾਦ ਆਪਾਂ ਮਨਾਉਣੀ।
ਹਾਂਜੀ ਸਰ, ਧਰਮੀ ਫੌਜੀਆਂ ਦੀ ਅੱਜ ਦੀ ਇਕੱਤਰਤਾ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਸਰਦਾਰ ਬਲਕਾਰ ਸਿੰਘ, ਮੁੱਖ ਬੁਲਾਰਾ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਸਮੇਤ ਅਤੇ ਬਾਬਾ ਜੀ ਸਮੇਤ ਸਾਰੀਆਂ ਸੰਗਤਾਂ ਦੇ ਨਾਲ ਅੱਜ ਧਾਰੀਵਾਲ ਵਿਖੇ ਜੋ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਇਕੱਤਰ ਹੋਏ ਹਾਂ, ਵਿਚਾਰ ਵਟਾਂਦਰਾ ਕਰਨ ਵਾਸਤੇ ਇਕੱਤਰ ਹੋਏ ਸੀ ਕਿ ਸੰਨ 84 ਦੇ ਵਿੱਚ ਜੋ ਸਾਡੇ ਤੋਂ ਸਾਡੇ ਸਾਥੀ ਵਿਛੜ ਗਏ ਸਨ, ਕੁਝ ਸ਼ਹੀਦ ਹੋ ਗਏ ਸਨ ਤੇ ਕੁਝ ਫੁੱਟੜ ਹੋਏ ਸਨ ਅਲੱਗ-ਅਲੱਗ ਜਗ੍ਹਾ ਤੇ। ਜਿਵੇਂ ਕਿ ਦਾਸ ਦੀ ਨੌ ਸਿੱਖ ਸੀ, ਨੌ ਸਿੱਖ ਦੀ ਇੱਕ ਗੱਡੀ ਜੋ ਪਿੱਛੇ ਰਹਿ ਗਈ ਸੀ, ਬਾਕੀ ਕਾਨਵਾਈ ਅੱਗੇ ਚਲੀ ਗਈ ਸੀ, ਜੋ ਬਾਬਾ ਜੀ ਦੱਸ ਚੁੱਕੇ ਨੇ। ਉਹਦੇ ਵਿੱਚ ਘਾਤ ਲਗਾ ਕੇ ਜੋ ਭਾਰਤੀ ਸੈਨਾ ਨੇ ਹਮਲਾ ਕਰਕੇ ਸਾਡੇ 13 ਸਿੰਘ ਸ਼ਹੀਦ ਕੀਤੇ ਸਨ ਅਤੇ 26 ਤੋਂ ਵੱਧ ਜ਼ਖਮੀ ਹੋ ਗਏ ਸਨ। ਉਸ ਜਗ੍ਹਾ ਤੇ ਅਬੋਹਰ ਮਲੋਟ ਬਾਈਪਾਸ ਰੋਡ ਹੈ ਅਬੋਹਰ ਵਿਖੇ, ਜਿੱਥੇ ਕਿ ਸਾਰੀਆਂ ਸੰਗਤਾਂ ਨੇ ਇੱਕ ਮਸ਼ਵਰਾ ਕੀਤਾ ਕਿ 33 ਸਾਲ ਤੱਕ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਤੇ ਸੰਨ 17 ਦੇ ਵਿੱਚ ਆਪਾਂ ਇੱਕ ਮੀਟਿੰਗ ਜਲੰਧਰ PAP ਚੌਂਕ ਵਿੱਚ ਕੀਤੀ। ਤਕਰੀਬਨ ਇਹੋ ਹੀ ਸਾਡੇ ਸਿੱਖ ਧਰਮੀ ਫੌਜੀ ਉੱਥੇ ਵੀ ਹਾਜ਼ਰ ਹੋਏ ਸਨ ਤੇ ਅਸੀਂ ਇਹ ਤਹੱਈਆ ਕੀਤਾ ਕਿ ਸਾਡੇ ਵੀਰ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਵਾਸਤੇ ਆਪਾਂ ਕੋਈ ਉਹਨਾਂ ਦੀ ਜਗ੍ਹਾ ਦੀ ਸ਼ਨਾਖਤ ਕਰਕੇ ਤੇ ਉੱਥੇ ਕੋਈ ਅਲੀਸ਼ਾਨ ਗੁਰਦੁਆਰਾ ਬਣਾਈਏ ਤੇ ਯਾਦਗਾਰ ਤੇ ਇਤਿਹਾਸਕ ਸਥਾਨ ਜਿਹੜਾ ਬਣਾਈਏ। ਅਸੀਂ ਬਥੇਰੀਆਂ ਸੰਸਥਾਵਾਂ ਨੂੰ ਕਿਹਾ, ਕਿਸੇ ਵੀ ਸੰਸਥਾ ਨੇ ਸਾਡੀ ਬਾਂਹ ਨਹੀਂ ਫੜੀ ਤੇ ਅਸੀਂ ਆਖਰੀ ਸਟੇਜ ਤੇ ਜਾਣ ਕਰਕੇ, ਕਿਉਂਕਿ ਸਾਡੀ ਸਾਰਿਆਂ ਦੀ ਉਮਰ ਹੁਣ 70 72 ਦੇ ਲਾਗੇ ਗਈ ਹੋਈ ਆ, ਪਤਾ ਨਹੀਂ ਹੁਣ ਅਗਲੇ ਸਵਾਸ ਕਿੰਨੇ ਹਨ। ਅਸੀਂ ਸੋਚਿਆ ਕਿ ਜਾਣ ਤੋਂ ਪਹਿਲਾਂ ਅਸੀਂ ਉੱਥੇ ਕੋਈ ਇਹੋ ਜਿਹਾ ਇਤਿਹਾਸਕ ਸਥਾਨ ਬਣਾ ਜਾਈਏ, ਪਰ ਸਾਡੇ ਕੋਲ ਇੰਨੀ ਸਮਰੱਥਾ ਨਾ ਹੋਣ ਕਰਕੇ ਅਸੀਂ ਉੱਥੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਤੇ ਇੱਕ ਕਨਾਲ ਜਗ੍ਹਾ ਖਰੀਦੀ, ਜਿਸ ਦੇ ਵਿੱਚ ਛੋਟਾ ਜਿਹਾ ਗੁਰਦੁਆਰਾ ਬਣਾਇਆ ਤੇ ਉਹਦੇ ਵਿੱਚ ਕੀ ਕੀਤਾ ਕਿ 6 ਮਰਲੇ 4 ਮਰਲੇ ਜਗ੍ਹਾ ਜਿਹੜੀ ਸੀ ਉਹ ਵੀ ਬਾਈਪਾਸ ਵਿੱਚ ਆ ਚੁੱਕੀ ਹੈ। ਉਸ ਦੇ ਪੈਸੇ ਵੀ ਜਿਹੜੇ ਵਾਪਸ ਉਹ ਸਾਨੂੰ ਉਹਨਾਂ ਦੇ ਦਿੱਤੇ ਬਾਈਪਾਸ ਵਾਲਿਆਂ ਨੇ, ਪਰ ਸਾਡਾ ਉੱਥੇ ਦਾ ਉੱਥੇ ਹੀ ਕੰਮ ਰਿਹਾ। ਜਦ ਕਿ ਉਹਦੇ ਲਾਗੇ ਇੱਕ ਜਗ੍ਹਾ ਹੈ, 9 ਕਨਾਲ ਜਗ੍ਹਾ ਹੈ, ਜਿਹੜੀ ਕਿ ਅਸੀਂ ਖਰੀਦ ਨਹੀਂ ਸਕਦੇ। ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਦੇ ਚਰਨਾਂ ਵਿੱਚ ਪੁਰਜੋਰ ਅਪੀਲ ਕਰਦੇ ਹਾਂ, ਕਿਉਂਕਿ ਜਿੰਨੀ ਜਿੰਨੀ ਸਮਰੱਥਾ ਕਿਸੇ ਕੋਲ ਹੈ, ਕਿਉਂਕਿ ਸ਼ਹੀਦਾਂ ਦਾ ਸਥਾਨ ਹੈ ਤੇ ਸ਼ਹੀਦਾਂ ਦਾ ਸਥਾਨ ਇੱਕ ਇਤਿਹਾਸਕ ਸਥਾਨ ਬਣ ਕੇ ਰਹਿ ਜਾਵੇਗਾ। ਇਹ ਪੰਜਾਬ ਵਿੱਚ ਹੀ ਇਹ ਜਗ੍ਹਾ ਕਿਉਂ ਚੁਣੀ ਗਈ, ਇਸ ਦਾ ਉੱਤਰ ਦਾਸ ਦੱਸਦਾ ਹੈ ਕਿ 7 ਜੂਨ ਨੂੰ ਜਦੋਂ ਸਾਡੀ ਨੌ ਸਿੱਖ ਲਾਲਗੜ੍ਹ ਜੱਟਾਂ ਤੋਂ ਇੱਧਰ ਨੂੰ ਕੂਚ ਕੀਤਾ ਅੰਮ੍ਰਿਤਸਰ ਵੱਲ ਨੂੰ, ਤੇ 8 ਜੂਨ ਨੂੰ ਤੇ 9 ਜੂਨ ਨੂੰ ਫਿਰ ਆਰਟੀ ਦੀਆਂ ਕੁਝ ਰੈਜੀਮੈਂਟਾਂ, ਫਿਰ ਸਿੱਖ ਸੈਂਟਰ 10 ਜੂਨ ਤੱਕ ਇਹ ਸਿਲਸਿਲਾ ਲਗਾਤਾਰ ਜਾਰੀ ਰਿਹਾ। ਕੁਝ ਸਿੱਖ ਸਾਡੇ ਜਿਹੜੇ ਸਨ, ਜਿਹੜੇ ਰਾਮਗੜ੍ਹ ਤੋਂ ਉਸ ਟਾਈਮ ਦੇ ਉੱਤੇ ਬੈਰਕਾਂ ਛੱਡ ਕੇ ਆਏ ਸਨ ਅਲੱਗ-ਅਲੱਗ ਜਗ੍ਹਾਵਾਂ ਤੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਪੰਜਾਬ ਤੋਂ ਬਾਹਰ ਜਗ੍ਹਾ ਨਹੀਂ ਸੀ ਅਸੀਂ ਬਣਾ ਸਕਦੇ, ਇਸ ਕਰਕੇ ਅਸੀਂ ਜਗ੍ਹਾ ਇਹ ਚੂਜ਼ ਕੀਤੀ ਕਿ ਸਾਰੇ ਸਮੂਹ ਧਰਮੀ ਸਿੱਖ ਫੌਜੀਆਂ ਦਾ ਇੱਕ ਇਹ ਪਵਿੱਤਰ ਸਥਾਨ ਚੁਣਿਆ ਜਾਵੇ, ਜੋ ਕਿ ਪੰਜਾਬ ਵਿੱਚ ਵੀ ਹੈ ਤੇ ਇੱਥੇ 13 ਸਿੱਖ ਸਾਡੇ ਸ਼ਹੀਦ ਵੀ ਹੋਏ ਹਨ। 13 ਦਾ ਬੜਾ ਮਹੱਤਵ ਹੈ। ਗੁਰੂ ਨਾਨਕ ਪਾਤਸ਼ਾਹ ਨੇ 13 13 ਤੋਲੀਆਂ ਤੇ 13 ਦੇ ਸਾਡੇ ਸ਼ਹੀਦ ਵੇਖੋ 78 ਦੇ ਵਿੱਚ ਜਦੋਂ ਜ਼ੁਲਮ ਦੇ ਵਿਰੁੱਧ ਜਦੋਂ ਗੁਰੂ ਦੀ ਬੇਅਦਬੀ ਹੁੰਦੀ ਸੀ, ਗੁਰਬਚਨ ਨੂੰ ਰੋਕਣ ਵਾਸਤੇ ਵੀ ਉਸ ਟਾਈਮ ਤੇ ਸਿੱਖ ਗਏ ਤੇ ਸਾਡੇ 13 ਸ਼ਹੀਦ ਹੋਏ। ਇੱਥੇ ਵੀ 13 ਸਿੱਖ ਸਾਡੇ ਸ਼ਹੀਦ ਹੋਏ ਹਨ। ਸੋ ਅਸੀਂ ਚਾਹੁੰਦੇ ਹਾਂ ਕਿ ਇੱਥੇ ਬੜੀ ਅਲੀਸ਼ਾਨ ਗੁਰਦੁਆਰਾ ਦੀ ਇਮਾਰਤ ਬਣੇ ਅਤੇ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹ ਸਾਡੇ ਜਿਹੜੇ ਮਹਾਂਪੁਰਖ, ਜਿਹੜੇ ਵੱਡੇ ਸਾਡੇ ਸ਼ਹੀਦ ਹੋਏ ਹਨ ਜਾਂ ਜਿਹੜੇ ਸਾਡੇ ਵਰਗੇ ਇਸ ਦੁਨੀਆ ਤੋਂ ਚਲੇ ਜਾਣਗੇ, ਉਹਨਾਂ ਦੀ ਇੱਕ ਯਾਦਦਾਸ਼ਤ ਬਣ ਕੇ ਰਹਿ ਜਾਵੇਗੀ। ਸਾਡੇ ਪੋਤੇ ਪੜਪੋਤੇ ਤੇ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਸਿੱਖ ਕੌਮ ਦੀਆਂ, ਉਹ ਇਹਨਾਂ ਨੂੰ ਯਾਦ ਕਰਿਆ ਕਰਨਗੀਆਂ। ਇਹ ਇੱਕ ਇਤਿਹਾਸਕ ਸਥਾਨ ਹੈ। ਇਸ ਕਰਕੇ ਪੁਰਜੋਰ ਅਪੀਲ ਹੈ ਕਿ ਬਾਹਰਲੀਆਂ ਸੰਗਤਾਂ ਨੂੰ ਜਿਹੜੀਆਂ ਇਹ ਡਿਬੇਟ ਸੁਣ ਰਹੀਆਂ ਹਨ ਕਿ ਵੇਖੋ, ਅਸੀਂ ਬੜਾ ਪਾਰਦਰਸ਼ੀ ਕੰਮ ਕਰਾਂਗੇ। ਜਿੰਨੇ ਵੀ ਆਪਾਂ ਬੈਠੇ ਹਾਂ, ਆਪਾਂ ਜਦੋਂ ਕਸਮ ਖਾਂਦੇ ਹਾਂ ਤੇ ਦਰਬਾਰ ਸਾਹਿਬ ਦੀ ਕਸਮ ਖਾਂਦੇ ਹਾਂ ਉਸ ਟਾਈਮ ਦੇ ਉੱਤੇ ਜਦੋਂ ਸਾਡੀ ਡਿਊਟੀ ਪਾਸ ਹੁੰਦੀ ਹੈ। ਅੱਜ ਵੀ ਅਸੀਂ ਹਾਜ਼ਰ ਨਾਜ਼ਰ ਗੁਰੂ ਨੂੰ ਸਮਝ ਕੇ ਆਹ ਡਿਬੇਟ ਦੇ ਦੁਆਰਾ ਵੀ ਇਹਨਾਂ ਸਾਰਿਆਂ ਨੂੰ ਮੈਂ ਕਸਮ ਪਾਉਣਾ ਹਾਂ ਤੇ ਕਸਮ ਖਾਂਦੇ ਵੀ ਹਾਂ ਕਿ ਅਸੀਂ ਇਸ ਪੈਸੇ ਦੀ ਦੁਰਵਰਤੋਂ ਨਹੀਂ ਕਰਾਂਗੇ। ਬਾਹਰੋਂ ਤੁਸੀਂ ਸਾਨੂੰ ਪੈਸਾ ਭੇਜੋ ਤੇ ਅਸੀਂ ਕਮ ਸੇ ਕਮ ਉਹ 9 ਕਨਾਲ ਜਗ੍ਹਾ ਲਾਗੇ ਖਰੀਦ ਕੇ ਉੱਥੇ ਅਲੀਸ਼ਾਨ ਗੁਰਦੁਆਰਾ ਸ਼ਹੀਦਾਂ ਦਾ ਬਣਾਇਆ ਜਾਵੇ, ਤਾਂ ਕਿ ਹਮੇਸ਼ਾ ਵਾਸਤੇ ਉਹ ਅਮਰ ਸ਼ਹੀਦਾਂ ਦੀ ਯਾਦ ਵਿੱਚ ਇੱਕ ਅਲੀਸ਼ਾਨ ਇਮਾਰਤ ਬਣ ਜਾਵੇ। ਇੰਨਾ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।